ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਬ ਦੇ ਪਿਆਰੇ ਦੀ ਇੱਕ ਨਿਸ਼ਾਨੀ ਹੁੰਦੀ ਕਿ ਉਹ ਦੁਨਿਆਵੀ ਤੌਰ ਤੇ ਕਿਸੇ ਵੀ ਚੀਜ਼ ਦਾ ਮੋਹ ਨਹੀਂ ਕਰਦਾ, ਭਾਵੇਂ ਉਹ ਮਿੱਟੀ ਹੋਵੇ ਤੇ ਭਾਵੇਂ ਸੋਨਾ ਹੋਵੇ। ਭਾਈ ਜਗਤਾ ਜੀ ਜੋ ਕਿ ਸੇਵਾ ਪੰਥੀ ਮਹਾਂਪੁਰਖਾਂ ਦੇ ਵਿੱਚੋਂ ਬੜੇ ਉੱਚੇ ਸੁੱਚੇ ਜੀਵਨ ਵਾਲੇ ਮਹਾਂਪੁਰਖ ਹੋਏ, ਇੰਨਾ ਅਦਬ ਸਤਿਕਾਰ ਉਹਨਾਂ ਦਾ ਇਸ ਦੁਨੀਆ ਵਿੱਚ ਸੀ ਕਿ ਮਹਾਰਾਜਾ ਰਣਜੀਤ ਸਿੰਘ ਵੀ ਉਹਨਾਂ ਨੂੰ ਭੈ ਅਦਬ ਦੇ ਨਾਲ ਨਮਸਕਾਰ ਕਰਦਾ ਸੀ। ਕਹਿੰਦੇ ਇੱਕ ਵਾਰੀ ਆਪ ਜੀ ਲਾਹੌਰ ਗਏ। ਲਾਹੌਰ ਗਏ ਤੇ ਅੱਗੋਂ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ ਕਿ ਭਾਈ ਜਗਤਾ ਜੀ ਇਸ ਧਰਤੀ ਦੇ ਉੱਪਰ ਆਏ। ਬੜੇ ਅਦਬ ਦੇ ਨਾਲ, ਬੜੇ ਸਤਿਕਾਰ ਦੇ ਨਾਲ ਅੱਗੋਂ ਮਿਲਣ ਵਾਸਤੇ ਆਇਆ, ਨਮਸਕਾਰ ਕੀਤੀ, ਚਰਨਾਂ ਵਿੱਚ ਸੀਸ ਰੱਖਿਆ, ਆਪਣੇ ਵੱਲੋਂ ਸੋਨੇ ਦੀ ਇੱਕ ਬੈਰਾਗਣ ਭੇਟਾ ਕੀਤੀ। ਬਾਬਾ ਜੀ ਨੇ ਉਹ ਬੈਰਾਗਣ ਰੱਖ ਲਈ। ਨਾਲ ਇੱਕ ਸਾਧੂ ਸੀ, ਉਹ ਕਹਿਣ ਲੱਗਾ, ਬਾਬਾ ਜੀ ਸੇਵਾਪੰਥੀ ਮਹਾਂਪੁਰਖ ਤੇ ਬੈਰਾਗਣ ਰੱਖਦੇ ਨਹੀਂ ਹੁੰਦੇ, ਤੁਸੀਂ ਇਸ ਬੈਰਾਗਣ ਦਾ ਕੀ ਕਰਨਾ ਆ? ਉਹਨਾਂ ਨੇ ਉਹੀਓ ਬੈਰਾਗਣ ਚੁੱਕ ਕੇ ਉਸ ਸਾਧੂ ਨੂੰ ਦੇ ਦਿੱਤੀ। ਸਾਧੂ ਬੜਾ ਖੁਸ਼ ਹੋਇਆ। ਹੁਣ ਉਸ ਸਾਧੂ ਦੇ ਨਾਲ ਜਿਹੜਾ ਬੰਦਾ ਰਹਿੰਦਾ ਸੀਗਾ, ਉਹਨੇ ਬਾਬਾ ਜੀ ਨੂੰ ਇਹ ਗੱਲ ਕਹੀ, ਕਹਿਣ ਲੱਗੇ, ਬਾਬਾ ਜੀ ਆਹ ਜਿਹੜੀ ਬੈਰਾਗਣ ਆ ਤੁਸੀਂ ਐਵੇਂ ਇਹਨੂੰ ਦੇ ਦਿੱਤੀ ਏ, ਇਹ ਇੰਨੀ ਕੀਮਤੀ ਏ ਕਿ ਇਸ ਕੀਮਤੀ ਚੀਜ਼ ਨੂੰ ਤੁਹਾਨੂੰ ਆਪਣੇ ਕੋਲ ਰੱਖਣਾ ਚਾਹੀਦਾ ਸੀਗਾ। ਜਦੋਂ ਭਾਈ ਜਗਤਾ ਜੀ ਨੇ ਇਹ ਗੱਲ ਸੁਣੀ ਨਾ, ਉਹਨਾਂ ਨੇ ਬੜੇ ਪ੍ਰੇਮ ਦੇ ਨਾਲ ਕਿਹਾ, ਕਹਿਣ ਲੱਗੇ, ਭਲਿਆ ਇਹ ਸਾਧੂ ਨੂੰ ਬੈਰਾਗਣ ਚਾਹੀਦੀ ਸੀ, ਉਹਨੇ ਮੰਗ ਲਈ, ਅਸੀਂ ਦੇ ਦਿੱਤੀ, ਹੁਣ ਉਹਨੂੰ ਦਿੱਤੀ ਏ, ਉਹ ਨਾਮ ਜਪਦਾ ਆ, ਰੱਬ ਦੀ ਬੰਦਗੀ ਕਰਦਾ ਹੈ, ਦੇ ਦੇਣੀ ਚਾਹੀਦੀ ਏ। ਕਹਿਣ ਲੱਗੇ, ਤੂੰ ਕਿਹਾ ਕਿ ਇਹ ਗਵਾਉਣੀ ਕਿਉਂ ਆ? ਕਹਿੰਦੇ ਕੁਝ ਨਹੀਂ ਅਸੀਂ ਗਵਾਇਆ, ਅਸਲ ਦੇ ਵਿੱਚ ਅਸੀਂ ਤੇ ਆਪਣੇ ਸਿਰ ਦਾ ਭਾਰ ਲਾਹ ਕੇ ਪਾਸੇ ਕਰ ਦਿੱਤਾ ਆ। ਕਹਾਣੀ ਇਹ ਹੈ, ਰੱਬ ਦਾ ਪਿਆਰਾ ਇਹਨਾਂ ਮੋਹ ਦੀਆਂ ਤੰਦਾਂ ਵਿੱਚ ਨਹੀਂ ਪੈਂਦਾ, ਪਰ ਦੁਨਿਆਵੀ ਬੰਦਾ ਇੱਕ ਇੱਕ ਰੁਪਏ ਦਾ ਮੁਹਤਾਜ ਰਹਿੰਦਾ ਆ ਤੇ ਉਹ ਲੋੜਵੰਦ ਰਹਿੰਦਾ ਆ। ਇਸ ਗੱਲ ਨੂੰ ਸਮਝੀਏ, ਵਿਚਾਰੀਏ, ਰੱਬ ਦੇ ਪਿਆਰੇ ਬੰਦਗੀ ਕਰਨ ਕਰਕੇ ਹੀ ਇਸ ਅਵਸਥਾ ਤੱਕ ਪਹੁੰਚਦੇ ਨੇ।